ਹਾਂ, ਨਹੀਂ, ਠੀਕ ਆ, ਠੀਕ ਆ।
ਉਹਨਾਂ ਨੇ ਕਹਿਣਾ, "ਜੱਗੂ, ਤੂੰ ਕੀ ਕਰਾਉਣ ਡਿਆ?"
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਆਹ ਵੇਖੋ ਪੁਰਾਣੀਆਂ ਯਾਦਾਂ ਜੀ ਕੰਧਾਂ ਦੀਆਂ। ਕੋਈ ਗੱਲ ਨਹੀਂ, ਮੈਂ ਏਦਾਂ ਹੀ ਖੇਲਣਾ। ਓਕੇ ਜੀ, ਓਕੇ, ਮਿਹਰਬਾਨੀ। ਤੇ ਇਹ ਆਪਣੇ ਆਪ 'ਚ ਇਤਿਹਾਸ ਨੱਪ ਕੇ ਬੈਠੀਆਂ। ਗੱਲ ਏਦਾਂ ਹੁੰਦੀ ਆ ਵੀ ਖ਼ਾਲਸਾ ਰਾਜ ਦੀ ਸ਼ੁਰੂ ਹੁੰਦਾ ਪ੍ਰੋਗਰਾਮ ਜੀ। ਸਰਦਾਰ ਲਹਿਣਾ ਸਿੰਘ ਦਾ ਸਾਰਾ ਜੁਗਾੜ ਸੀ। ਉਹਨਾਂ ਦਾ ਪੁੱਤਰ ਸਰਦਾਰ ਦਿਆਲ ਸਿੰਘ। ਆਹ ਤੁਸੀਂ ਕੋਠਾ ਵੇਖਣ ਡੇ ਜੇ ਇੱਕ ਬਰੀਕ ਇੱਟਾਂ ਦਾ, ਜਿੱਥੇ ਕਦੀ ਉਹ ਸਜਦੇ ਹੋਣੇ ਆ ਤੇ ਟੌਹਰ ਨਾਲ ਬਹਿੰਦੇ ਹੋਣੇ ਆ। ਇਹ ਉਹਨਾਂ ਤਲਾਅ ਬਣਾਇਆ ਸੀ। ਆਹ ਸਾਰੀ ਬਾਊਂਡਰੀ ਜਿਹੜੀ ਐ ਤਲਾਅ ਸੀ, ਕਿਲ੍ਹਾ ਤੇ ਨਹੀਂ ਰਿਹਾ ਤੇ ਤਲਾਅ ਰਹਿ ਗਿਆ। ਆਹ ਨਿੱਕੀਆਂ ਇੱਟਾਂ ਵੇਖੋ, ਆਹ ਬਹਿਣ ਵਾਸਤੇ ਆ। ਤੇ ਜਿੱਦਾਂ ਪਾਣੀ ਪਾਇਆ ਹੋਣਾ ਤੇ ਲੱਤਾਂ ਡੋਬ ਕੇ ਨਹੀਂ ਬਹਿੰਦੇ, ਕੋਈ ਏਦਾਂ ਦੀ ਫੀਲਿੰਗ ਜਿਹੜੀ ਆ ਇੱਥੇ ਲੈਂਦੇ ਹੋਣਗੇ। ਹੁਣ ਗੱਲ ਕਰਨ ਡਿਆਂ ਦਿਆਲ ਸਿੰਘ, ਦਿਆਲ ਸਿੰਘ ਦਾ ਸਾਰਾ ਜੁਗਾੜ ਜੀ, ਸਾਰਾ ਪੰਜਾਬ ਹੀ ਕਹਿੰਦੇ ਦਿਆਲ ਸਿੰਘ ਦਾ ਨਾਂ ਵੱਜਦਾ ਸੀ। ਮੈਂ ਥੱਲੇ ਆਉਣ ਡਿਆ ਵਾਂ ਤੇ ਇੱਥੋਂ ਮੈਨੂੰ ਜਾਣਕਾਰੀ ਮਿਲੀ ਆ ਦਿਆਲ ਸਿੰਘ ਹੋਣਾਂ ਬਾਰੇ। ਤੇ ਦਿਆਲ ਸਿੰਘ ਦਾ ਇਹ ਸੀ ਵੀ ਕੋਈ ਪੁੱਤਰ ਨਹੀਂ ਸੀ। ਜੇ ਪੁੱਤਰ ਨਹੀਂ ਸੀ ਤੇ ਉਹਦੇ ਕਰਕੇ ਉਹ ਜਿਹੜੀ ਟਰੱਸਟ ਨੂੰ ਗਈ ਸੀ ਜਾਇਦਾਦ, ਤੇ ਟਰੱਸਟ ਕੋਲ ਬਹੁਤੀ ਸਾਂਭੀ ਸੁੰਭੀ ਨਹੀਂ ਗਈ ਤੇ ਏਦਾਂ ਇਹ ਵੀਰਾਨ ਹੋ ਗਈਆਂ। ਆਹ ਕੋਠਾ ਪਾਇਆ ਸੀ ਵਿੱਚ, ਇੱਥੇ ਪਾਣੀ ਸੀ ਤੇ ਇੱਥੇ ਜਿਹੜੀ ਬਾਦਸ਼ਾਹੀ ਨਹਿਰ ਸੀ ਨਾ, ਬਾਦਸ਼ਾਹੀ ਨਹਿਰ ਦਾ ਪਾਣੀ, ਫਿਰ ਸਿੱਖ ਰਾਜ 'ਚ ਉਹਨੂੰ ਸਿੱਖਾਂ ਵਾਲੀ ਨਹਿਰ ਕਹਿਣ ਲੱਗ ਪਏ, ਅੱਪਰ ਬਾਰੀ ਦੁਆਬ ਨਹਿਰ। ਇੱਥੇ ਇਸ ਏਰੀਏ 'ਚ ਉਹਦਾ ਪਾਣੀ ਪਾਉਂਦੇ ਸੀ ਤੇ ਇੱਕ ਪੂਲ ਬਣਾਇਆ ਸੀ ਉਹਨਾਂ ਨੇ, ਤਲਾਅ ਕਹਿੰਦੇ ਹੁੰਦੇ ਸੀ। ਅਜੇ ਤੱਕ ਵੇਖੋ, ਵੇਖੋ ਜੀ, ਪੁਰਾਣਾ ਪੁਰਾਣਾ ਚੂਨਾ ਹੀ ਚੂਨਾ ਹੀ ਸੀਮਿੰਟ ਬਣਾਇਆ ਹੁੰਦਾ ਸੀ ਵਿੱਚ ਕੋਈ ਕੈਮੀਕਲ ਪਾ ਕੇ। ਇੱਥੇ ਇੱਕ ਪੁਲੀ ਬਣੀ ਆ, ਦੱਸਦੇ ਆ ਵੀ ਰਾਣੀ ਦੇ ਨਹਾਉਣ ਦੀ ਜਗ੍ਹਾ ਸੀ ਇਹ। ਵਿੱਚ ਛੇਕ ਸੀ ਨਾ ਇਹਦੇ, ਤੇ ਇੱਥੋਂ ਦੀ ਪਾਣੀ ਅੰਦਰ ਚੱਲ ਜਾਂਦਾ ਸੀ। ਇੱਥੇ ਰਾਣੀ ਨਹਾਉਂਦੀ ਸੀ ਤੇ ਇੱਥੇ ਰਾਜੇ ਨਹਾਉਂਦੇ ਸੀ। ਤੇ ਆਹ ਸਾਰਾ ਚੂਨੇ ਦਾ ਹੀ ਆ ਸਿਸਟਮ। ਤੇ ਕਿਲ੍ਹਾ ਤੇ ਹੁਣ ਗਿਆ ਮੁੱਕ, ਇਹੋ ਰਹਿ ਗਿਆ ਉੱਚਾ ਥੇਹ ਜਿਹਾ। ਇਹਦੇ ਆਲੇ ਦੁਆਲੇ ਜਿਹੜਾ ਪਾਣੀ ਰੱਖਿਆ ਸੀ, ਕੋਈ ਛੱਪੜ ਬਣ ਗਿਆ ਵਾ, ਉਹ ਮੈਂ ਪਹਿਲਾਂ ਵਿਖਾ ਦਿੱਤਾ। ਤੇ ਬਸ ਇਹ ਆ ਜੀ ਤਲਾਅ। ਇਹੀ ਵੀਡੀਓ ਸਿੱਖਾਂ ਵਾਲੀ ਨਹਿਰ ਕਹਿਣ ਲੱਗ ਪਏ ਸਿੱਖ ਰਾਜ 'ਚ।